ਕਿਹੜੀਆਂ ਥਾਵਾਂ ਤੋਂ ਕਮਾਇਆ ਪੈਸਾ ਮਨੁੱਖ ਦੇ ਹਜਮ ਨਹੀਂ ਆਉਂਦਾ? ਦੋਸਤੋ, ਕਿਹੜੀਆਂ ਥਾਵਾਂ ਤੋਂ ਕਮਾਇਆ ਗਿਆ ਧਨ ਮਨੁੱਖ ਦੇ ਵਿਨਾਸ਼ ਦਾ ਕਾਰਨ ਬਣਦਾ ਹੈ। ਕਹਿੰਦੇ ਹਨ, ਧਨ ਦੇ ਬਿਨਾਂ ਮਨੁੱਖ ਦੀ ਜ਼ਿੰਦਗੀ ਚੱਲਣੀ ਬਹੁਤ ਔਖੀ ਹੈ। ਇਸ ਲਈ ਧਨ ਨੂੰ ਇਕੱਠਾ ਕਰਨਾ ਚਾਹੀਦਾ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਧਨ ਇਕੱਠਾ ਕਰਨਾ ਚਾਹੀਦਾ ਹੈ। ਗ੍ਰਸਤੀ ਵਿੱਚ ਪੈਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਕਿ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ, ਉਸ ਦੀ ਤਰੱਕੀ ਲਈ, ਉਸ ਦੇ ਵਿਕਾਸ ਲਈ ਜ਼ਿਆਦਾ ਤੋਂ ਜ਼ਿਆਦਾ ਧਨ ਕਮਾਈਏ, ਕਿਉਂਕਿ ਕਹਿੰਦੇ ਹਨ ਇਸ ਸੰਸਾਰ 'ਚ ਧਨਹੀਣ ਮਨੁੱਖ ਗਰੀਬੀ, ਲਾਚਾਰੀ, ਅਪਮਾਨਕਾਰੀ ਦੁੱਖ ਹੈ। ਧਨਹੀਣ ਤੋਂ ਸਾਰੇ ਮੁੱਖ ਮੋੜ ਲੈਂਦੇ ਹਨ। ਆਪਣੇ ਸਕੇ ਰਿਸ਼ਤੇਦਾਰ ਵੀ ਧਨਹੀਣ ਨੂੰ ਮਰਿਆ ਹੋਇਆ ਸਮਝਦੇ ਹਨ। ਕੋਈ ਉਸ ਦੀ ਇੱਜ਼ਤ ਨਹੀਂ ਕਰਦਾ, ਉਸ ਤੋਂ ਆਪਣੀ ਪਹਿਚਾਣ ਲੁਕਾਉਂਦੇ ਹਨ, ਉਸ ਦੇ ਆਪਣੇ ਪਰਾਏ ਹੋ ਜਾਂਦੇ ਹਨ। ਜਦ ਧਨ ਕੋਲ ਨਹੀਂ ਹੁੰਦਾ ਤਾਂ ਸਾਰੇ ਮੂੰਹ ਫੇਰਨ ਲੱਗਦੇ ਹਨ ਤੇ ਧਨ ਵਾਲਾ ਭਲੇ ਹੀ ਕੋਈ ਆਪਣਾ ਸਕਾ ਜਾਂ ਰਿਸ਼ਤੇਦਾਰ ਨਾ ਹੋਵੇ ਤਾਂ ਵੀ ਉਸ ਨਾਲ ਜਾ ਜਾ ਕੇ ਰਿਸ਼ਤਾ ਜੋੜਦੇ ਹਨ। ਧਨ ਦਾ ਇਸ ਜ਼ਿੰਦਗੀ ਵਿੱਚ ਖਾਸ ਯੋਗਦਾਨ ਹੈ। ਦੁਨੀਆ ਧਨ ਨਾਲ ਹੀ ਚੱਲ ਰਹੀ ਹੈ। ਧਨ ਹੀ ਹਰ ਜੀਵ ਨੂੰ ਜੀਵਨ ਦਾਨ ਦੇ ਰਿਹਾ ਹੈ। ਪਰ ਦੋਸਤੋ, ਇਸ ਧਨ 'ਚ ਇੱਕ ਹੋਰ ਵਿਸ਼ੇਸ਼ਤਾ ਹੈ ਕਿ ਜੇ ਇਹ ਧਨ ਜ਼ਿੰਦਗੀ ਦਿੰਦਾ ਹੈ ਤਾਂ ਜ਼ਿੰਦਗੀ ਲੈ ਵੀ ਲੈਂਦਾ ਹੈ। ਜੇਕਰ ਤੁਹਾਡੇ ਕੋਲ ਗਲਤ ਰਸਤੇ ਤੋਂ ਕਮਾਇਆ ਹੋਇਆ ਧਨ ਆ ਜਾਵੇ ਤਾਂ ਇਹ ਤੁਹਾਡਾ ਨਾਸ਼ ਕਰ ਦਿੰਦਾ ਹੈ। ਤਾਂ ਚਲੋ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਕਿਹੜੀਆਂ-ਕਿਹੜੀਆਂ ਥਾਵਾਂ ਤੋਂ ਕਮਾਇਆ ਗਿਆ ਧਨ ਸਾਡਾ ਵਿਨਾਸ਼ ਕਰ ਦਿੰਦਾ ਹੈ। ਕਿਹੜਾ ਪੈਸਾ ਸਾਡੇ ਲਈ ਤੇ ਸਾਡੇ ਬੱਚਿਆਂ ਲਈ, ਸਾਡੇ ਭਵਿੱਖ ਲਈ ਚੰਗਾ ਨਹੀਂ ਹੁੰਦਾ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਜੰਗਲ ਵਿੱਚ ਲੂੰਬੜਾਂ ਦਾ ਇੱਕ ਵੱਡਾ ਝੁੰਡ ਰਹਿੰਦਾ ਸੀ। ਸਾਰੇ ਲੂੰਬੜ ਬੜੇ ਮਜ਼ੇ ਨਾਲ ਉਸ ਜੰਗਲ 'ਚ ਆਪਣਾ ਜੀਵਨ ਬਿਤਾ ਰਹੇ ਸੀ। ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀ। ਪਰ ਹੌਲੀ-ਹੌਲੀ ਲੂੰਬੜਾਂ ਦੀ ਸੰਖਿਆ ਵੱਧਦੀ ਗਈ। ਜਦ ਲੂੰਬੜਾਂ ਦੀ ਗਿਣਤੀ ਵਧਣ ਲੱਗੀ ਤਾਂ ਫਿਰ ਭੋਜਨ ਦੀ ਕਮੀ ਹੋਣ ਲੱਗੀ। ਭੋਜਨ ਲਈ ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜੇਕਰ ਕਿਤੋਂ ਭੋਜਨ ਮਿਲ ਵੀ ਜਾਂਦਾ ਤਾਂ ਐਨੇ ਲੂੰਬੜਾਂ ਵਿੱਚ ਉਹ ਭੋਜਨ ਘੱਟ ਪੈ ਜਾਂਦਾ ਸੀ। ਜੋ ਲੂੰਬੜ ਨੌਜਵਾਨ ਸੀ ਉਹ ਤਾਂ ਭੱਜ ਨੱਸ ਕਰਕੇ ਖੋਹ ਕੇ ਆਪਣਾ ਢਿੱਡ ਭਰ ਲੈਂਦਾ ਸੀ ਤੇ ਜੋ ਬੁੱਢੇ ਸੀ, ਜਿਨ੍ਹਾਂ ਤੋਂ ਭੱਜਿਆ ਨਹੀਂ ਜਾਂਦਾ ਸੀ, ਉਹ ਵਿਚਾਰੇ ਭੁੱਖੇ ਹੀ ਰਹਿ ਜਾਂਦੇ ਸੀ। ਉਹਨਾਂ ਲੂੰਬੜਾਂ ਦੇ ਝੁੰਡ ਵਿੱਚ ਇੱਕ ਬੁੱਢਾ ਲੂੰਬੜ ਤੇ ਲੂੰਬੜੀ ਦਾ ਜੋੜਾ ਵੀ ਸੀ। ਉਹ ਜ਼ਿਆਦਾ ਭੱਜ ਨੱਠ ਨਹੀਂ ਕਰ ਸਕਦੇ ਸੀ। ਉਹਨਾਂ ਨੇ ਵਿਚਾਰ ਕੀਤਾ ਕਿ ਜੇਕਰ ਅਸੀਂ ਝੁੰਡ ਦੇ ਨਾਲ ਰਹਾਂਗੇ ਤਾਂ ਸਾਨੂੰ ਭੋਜਨ ਨਹੀਂ ਮਿਲ ਸਕੇਗਾ। ਇਸ ਲਈ ਸਾਨੂੰ ਝੁੰਡ ਤੋਂ ਅਲੱਗ ਹੋ ਕੇ ਹੀ ਭੋਜਨ ਦੀ ਭਾਲ ਕਰਨੀ ਚਾਹੀਦੀ ਹੈ। ਇਹ ਸੋਚ ਕੇ ਉਹ ਦੋਨੋਂ ਦੂਸਰੇ ਜੰਗਲ ਵਿੱਚ ਚਲੇ ਜਾਂਦੇ ਹਨ। ਉਹ ਦੋਵੇਂ ਭੋਜਨ ਦੀ ਤਲਾਸ਼ ਕਰਦੇ ਜਾ ਰਹੇ ਸੀ। ਜਦ ਕੁਝ ਅੱਗੇ ਵਧੇ ਤਾਂ ਸੰਘਣੇ ਜੰਗਲ 'ਚ ਪਹੁੰਚ ਜਾਂਦੇ ਹਨ। ਉੱਥੇ ਉਹਨਾਂ ਨੇ ਦੇਖਿਆ ਕਿ ਦਰੱਖਤਾਂ ਵਿੱਚ ਇੱਕ ਅੰਜੀਰ ਦਾ ਦਰੱਖਤ ਖੜ੍ਹਾ ਸੀ।
ਤੇ ਉਸ ਤੇ ਬਹੁਤ ਸਾਰੇ ਪੱਕੇ ਹੋਏ ਅੰਜੀਰ ਲੱਗੇ ਹੋਏ ਸੀ। ਉਹਨਾਂ ਵਿੱਚੋਂ ਇੱਕ ਦਰਖਤ ਦੀ ਅੰਜੀਰ ਬਹੁਤ ਜ਼ਿਆਦਾ ਪੱਕ ਗਈ ਸੀ, ਜੋ ਟੁੱਟ-ਟੁੱਟ ਕੇ ਹੇਠਾਂ ਡਿੱਗ ਰਹੇ ਸੀ। ਧਰਤੀ ਤੇ ਵੀ ਅੰਜੀਰਾਂ ਦੇ ਫਲਾਂ ਦਾ ਢੇਰ ਦੇਖ ਕੇ ਦੋਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਉਹ ਤੇਜ਼ੀ ਨਾਲ ਚੱਲਦੇ ਹੋਏ ਉਸ ਦਰਖਤ ਦੇ ਹੇਠਾਂ ਪਹੁੰਚ ਜਾਂਦੇ ਹਨ। ਉੱਥੇ ਉਹਨਾਂ ਨੇ ਦੇਖਿਆ ਕਿ ਉਹਨਾਂ ਲਈ ਕਈ ਦਿਨਾਂ ਦਾ ਲੋੜੀਂਦਾ ਭੋਜਨ ਸੀ। ਇੰਨੇ ਸਾਰੇ ਅੰਜੀਰ ਦੇ ਫਲਾਂ ਨੂੰ ਦੇਖ ਕੇ ਲੂੰਬੜੀ ਕਹਿਣ ਲੱਗੀ, ਮਹਾਰਾਜ, ਇੰਨੇ ਸਾਰੇ ਫਲਾਂ ਨੂੰ ਜਲਦੀ-ਜਲਦੀ ਇਕੱਠਾ ਕਰ ਲਓ, ਕੋਈ ਇੱਥੇ ਆ ਨਾ ਜਾਵੇ। ਕੋਈ ਹੋਰ ਜੀਵ ਇੱਥੇ ਆਵੇਗਾ ਤਾਂ ਉਹਨਾਂ ਨੂੰ ਕਹਿ ਦਿਆਂਗੇ ਕਿ ਇਹਨਾਂ ਸਾਰੇ ਫਲਾਂ ਤੇ ਸਾਡਾ ਅਧਿਕਾਰ ਹੈ। ਅਸੀਂ ਇਸ ਭੋਜਨ ਨੂੰ ਬੜੀ ਮੁਸ਼ਕਲ ਨਾਲ ਇਕੱਠਾ ਕੀਤਾ ਹੈ ਤੇ ਅਸੀਂ ਆਰਾਮ ਨਾਲ ਮਹੀਨੇ ਭਰ ਦਾ ਸਮਾਂ ਇਸ ਅੰਜੀਰ ਦੇ ਦਰਖਤ ਦੇ ਹੇਠਾਂ ਕੱਢ ਲਵਾਂਗੇ। ਦੋਸਤੋ, ਆਪਣੀ ਪਤਨੀ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਲੂੰਬੜ ਕਹਿੰਦਾ ਹੈ, ਇਹ ਤੂੰ ਕੀ ਕਹਿ ਰਹੀ ਹੈ? ਕੀ ਤੂੰ ਉਸ ਬ੍ਰਾਹਮਣ ਦੀ ਕਹਾਣੀ ਨਹੀਂ ਸੁਣੀ ਜੋ ਆਪਣੀ ਮੂਰਖਤਾ ਕਰਕੇ ਖੁਦ ਹੀ ਨਾਸ਼ ਨੂੰ ਪ੍ਰਾਪਤ ਹੋ ਗਿਆ? ਕਈ ਵਾਰ ਜ਼ਿਆਦਾ ਧਨ ਦਾ ਲੋਭ, ਜ਼ਿਆਦਾ ਇਕੱਠਾ ਕੀਤਾ ਧਨ ਤੇ ਗਲਤ ਕੰਮਾਂ ਨਾਲ ਕਮਾਇਆ ਗਿਆ ਧਨ ਮੂਲ ਸਮੇਤ ਆਦਮੀ ਨੂੰ ਨਸ਼ਟ ਕਰ ਦਿੰਦਾ ਹੈ। ਜ਼ਿਆਦਾ ਧਨ ਦੇ ਚੱਕਰ 'ਚ ਹਜ਼ਾਰਾਂ ਲੋਕਾਂ ਦੀ ਜਾਨ ਚਲੀ ਗਈ। ਕੀ ਤੂੰ ਕਹਾਣੀ ਨਹੀਂ ਸੁਣੀ? ਆਪਣੀ ਵਿਦਿਆ ਦਾ ਦੁਰਉਪਯੋਗ ਕਰਨ ਨਾਲ, ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਨ ਨਾਲ ਮਨੁੱਖ ਖੁਦ ਹੀ ਆਪਣੇ ਨਾਸ਼ ਦਾ ਕਾਰਨ ਬਣ ਜਾਂਦਾ ਹੈ। ਦੋਸਤੋ, ਲੂੰਬੜ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਲੂੰਬੜੀ ਕਹਿਣ ਲੱਗੀ, ਮੈਂ ਤਾਂ ਇਹੋ ਜਿਹੀ ਕੋਈ ਕਹਾਣੀ ਨਹੀਂ ਸੁਣੀ। ਕਿਰਪਾ ਮੈਨੂੰ ਕਹਾਣੀ ਸੁਣਾਉਣ ਦੀ ਕਿਰਪਾ ਕਰੋ, ਜਿਸ ਨਾਲ ਮੈਨੂੰ ਵੀ ਕੁਝ ਗਿਆਨ ਮਿਲ ਜਾਵੇ। ਲੂੰਬੜ ਕਹਿੰਦਾ ਹੈ, ਤਾਂ ਧਿਆਨ ਦੇ ਕੇ ਸੁਣੀਂ, ਜੋ ਆਪਣੇ ਅਹੁਦੇ, ਤਾਕਤ ਦਾ ਦੁਰਉਪਯੋਗ ਕਰਦਾ ਹੈ, ਜੋ ਜ਼ਿਆਦਾ ਧਨ ਇਕੱਠਾ ਕਰਦਾ ਹੈ, ਗਲਤ ਰਸਤਿਆਂ ਤੇ ਚੱਲ ਕੇ ਧਨ ਕਮਾਉਂਦਾ ਹੈ, ਉਸ ਨੂੰ ਪਰਮਾਤਮਾ ਵੀ ਨਹੀਂ ਬਚਾ ਸਕਦਾ। ਉਸ ਦਾ ਸਰਵਨਾਸ਼ ਹੋਣਾ ਨਿਸ਼ਚਿਤ ਹੈ। ਸਿਆਰ ਦੀ ਗੱਲ ਸੁਣ ਕੇ ਲੂੰਬੜੀ ਕਹਿਣ ਲੱਗੀ, ਮੈਨੂੰ ਇਹ ਗੱਲ ਵਿਸਤਾਰ ਨਾਲ ਦੱਸੋ ਕਿ ਕਿਵੇਂ ਤੇ ਕਿਸ ਤਰ੍ਹਾਂ ਦੇ ਉਹ ਕੰਮ ਹਨ ਜਿਨ੍ਹਾਂ ਕੰਮਾਂ ਨੂੰ ਕਰਨ ਨਾਲ ਵਿਅਕਤੀ ਬਰਬਾਦ ਹੋ ਜਾਂਦਾ ਹੈ, ਉਸ ਦਾ ਵਿਨਾਸ਼ ਹੋ ਜਾਂਦਾ ਹੈ। ਲੂੰਬੜ ਆਪਣੀ ਪਤਨੀ ਨੂੰ ਸਮਝਾਉਂਦਾ ਹੈ ਕਿ ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਪਵਿੱਤਰ ਕਾਸ਼ੀ ਨਗਰੀ 'ਚ ਕੁਝ ਬ੍ਰਾਹਮਣ ਰਿਹਾ ਕਰਦੇ ਸੀ ਤੇ ਉਹ ਬ੍ਰਾਹਮਣ ਮਿਲ ਕੇ ਗੁਰੂਕੁਲ ਚਲਾਉਂਦੇ ਸੀ। ਸਾਰੇ ਬ੍ਰਾਹਮਣ ਬੜੇ ਵਿਦਵਾਨ ਸੀ, ਸਾਰੀਆਂ ਵਿਦਿਆਵਾਂ 'ਚ ਪੂਰਨ ਸਨ, ਸਾਰਿਆਂ ਨੂੰ ਸ਼ਾਸਤਰ ਦਾ ਗਿਆਨ ਸੀ। ਧਰਮ ਸ਼ਾਸਤਰ, ਨੀਤੀ ਸ਼ਾਸਤਰ, ਯੁੱਧ ਵਿਦਿਆ ਤੇ ਸਾਰੀਆਂ ਵਿਦਿਆਵਾਂ ਵਿੱਚ ਨਿਪੁੰਨ ਸਨ। ਉਹ ਸਾਰੇ ਮਿਲ ਕੇ ਗੁਰੂਕੁਲ ਦਾ ਸੰਚਾਲਨ ਕਰਦੇ ਸੀ। ਉਹਨਾਂ ਕੋਲ ਦੂਰ-ਦੂਰ ਤੋਂ ਕਈ ਲੋਕ ਵਿਦਿਆ ਸਿੱਖਣ ਲਈ ਆਉਂਦੇ ਸੀ ਤੇ ਵਿਦਿਆ ਸਿੱਖ ਕੇ ਚਲੇ ਜਾਂਦੇ ਸੀ। ਉਹਨਾਂ ਬ੍ਰਾਹਮਣਾਂ 'ਚ ਇੱਕ ਬ੍ਰਾਹਮਣ ਕੋਲ ਇੱਕ ਇਹੋ ਜਿਹੀ ਵਿਦਿਆ ਸੀ ਜਿਸ ਨੂੰ ਧਨ ਵਰਸ਼ਾ ਵਿਦਿਆ ਕਹਿੰਦੇ ਸਨ। ਧਨ ਵਰਸ਼ਾ ਵਿਦਿਆ ਇੱਕ ਖਾਸ ਪ੍ਰਕਾਰ ਦੀ ਵਿਦਿਆ ਸੀ। ਜਦ ਇੱਕ ਵਿਸ਼ੇਸ਼ ਯੋਗ ਹੁੰਦਾ ਸੀ, ਆਕਾਸ਼ ਵਿੱਚ ਚੰਦਰਮਾ, ਗ੍ਰਹਿ ਤੇ ਨਕਸ਼ਤਰਾਂ ਦੀ ਇੱਕ ਖਾਸ ਸਥਿਤੀ ਬਣਦੀ ਸੀ, ਤਾਂ ਬ੍ਰਾਹਮਣ ਇੱਕ ਵਿਸ਼ੇਸ਼ ਮੰਤਰ ਦੁਆਰਾ ਹਵਨ ਕਰਦਾ ਸੀ।
ਉਸ ਬ੍ਰਾਹਮਣ ਕੋਲ ਇੱਕ ਇਹੋ ਜਿਹਾ ਮੰਤਰ ਸੀ ਜਿਸ ਦਾ ਜਾਪ ਕਰਦੇ ਹੀ ਆਕਾਸ਼ ਵਿੱਚੋਂ ਧਨ ਦੀ ਵਰਖਾ ਹੋਣ ਲੱਗਦੀ ਸੀ, ਸੋਨੇ ਦੀਆਂ ਅਸ਼ਰਫੀਆਂ ਵਰਸਣ ਲੱਗਦੀਆਂ ਸਨ। ਕਿਉਂਕਿ ਉਸ ਬ੍ਰਾਹਮਣ ਦੇ ਮੰਤਰ ਵਿੱਚ ਇੰਨੀ ਤਾਕਤ ਸੀ ਕਿ ਕੁਬੇਰ ਦੇਵਤਾ ਵੀ ਸੰਮੋਹਿਤ ਹੋ ਜਾਂਦਾ ਸੀ ਤੇ ਧਨ ਦੀ ਵਰਸ਼ਾ ਕਰਨ ਲੱਗਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਇੱਕ ਦਿਨ ਦੀ ਗੱਲ ਹੈ ਕਿ ਇੱਕ ਚੇਲਾ ਉਸ ਬ੍ਰਾਹਮਣ ਕੋਲ ਵਿਦਿਆ ਗ੍ਰਹਿਣ ਕਰਨ ਲਈ ਆਉਂਦਾ ਹੈ। ਬ੍ਰਾਹਮਣ ਨੇ ਆਪਣਾ ਗੁਰੂ ਧਰਮ ਨਿਭਾਉਂਦੇ ਹੋਏ ਉਸ ਚੇਲੇ ਨੂੰ ਵਿਦਿਆ ਸਿਖਾਉਣੀ ਸ਼ੁਰੂ ਕਰ ਦਿੱਤੀ। ਚੇਲਾ ਬੜਾ ਹੀ ਹੋਣਹਾਰ ਸੀ, ਸਾਰੀਆਂ ਵਿਦਿਆਵਾਂ ਦਾ ਉਸਨੂੰ ਗਿਆਨ ਹੋ ਚੁੱਕਾ ਸੀ। ਇੱਕ ਦਿਨ ਦੀ ਗੱਲ ਹੈ, ਦੋਨਾਂ ਨੂੰ ਕਿਤੇ ਕਿਸੇ ਖਾਸ ਕੰਮ ਲਈ ਦੂਜੇ ਰਾਜ ਜਾਣਾ ਪਿਆ। ਕਿਸੇ ਰਾਜਾ ਨੇ ਉਹਨਾਂ ਨੂੰ ਆਪਣੇ ਇੱਥੇ ਕੋਈ ਧਾਰਮਿਕ ਸਮਾਗਮ ਲਈ ਬੁਲਾਇਆ ਸੀ, ਕਿਉਂਕਿ ਉਹ ਬ੍ਰਾਹਮਣ ਬੜਾ ਵਿਦਵਾਨ ਸੀ ਤੇ ਸਾਰੀਆਂ ਵਿਦਿਆਵਾਂ ਦਾ ਗਿਆਤਾ ਸੀ। ਗੁਰੂ ਨੇ ਸੋਚਿਆ ਕਿ ਮੈਂ ਇਕੱਲਾ ਜਾ ਰਿਹਾ ਹਾਂ, ਤਾਂ ਇਸ ਤੋਂ ਚੰਗਾ ਹੈ ਕਿ ਮੈਂ ਆਪਣੇ ਚੇਲੇ ਨੂੰ ਵੀ ਨਾਲ ਲੈ ਚੱਲਾਂ। ਤਾਂ ਉਹ ਬ੍ਰਾਹਮਣ ਆਪਣੇ ਚੇਲੇ ਨੂੰ ਕਹਿਣ ਲੱਗਿਆ, ਪੁੱਤ, ਅਸੀਂ ਕੱਲ੍ਹ ਦੂਜੇ ਰਾਜ ਲਈ ਜਾਣਾ ਹੈ, ਉੱਥੇ ਦੇ ਮਹਾਰਾਜ ਦਾ ਸੱਦਾ ਆਇਆ ਹੈ ਤੇ ਤੁਸੀਂ ਵੀ ਮੇਰੇ ਨਾਲ ਚੱਲੋਗੇ। ਇਹ ਗੱਲ ਸੁਣ ਕੇ ਚੇਲਾ ਕਹਿਣ ਲੱਗਿਆ, ਜੋ ਆਗਿਆ ਗੁਰੂਦੇਵ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਇਸ ਲਈ ਅਗਲੀ ਸਵੇਰ ਉਹ ਦੋਨੋਂ ਗੁਰੂ ਚੇਲਾ ਦੂਜੇ ਰਾਜ ਨੂੰ ਚੱਲ ਪੈਂਦੇ ਹਨ। ਪਹਿਲਾਂ ਦੇ ਜ਼ਮਾਨੇ 'ਚ ਹਾਥੀ, ਘੋੜੇ, ਊਠ ਤੇ ਬਲਦ ਗੱਡੀ ਦੀ ਸਵਾਰੀ ਹੋਇਆ ਕਰਦੀ ਸੀ। ਦੂਰ ਦੂਰ ਤੱਕ ਦਾ ਸਫ਼ਰ ਇਹਨਾਂ ਰਾਹੀਂ ਕੀਤਾ ਜਾਂਦਾ ਸੀ। ਦੋਸਤੋ, ਉਸ ਬ੍ਰਾਹਮਣ ਕੋਲ ਆਪਣੀ ਕੋਈ ਸਵਾਰੀ ਨਹੀਂ ਸੀ, ਨਾ ਘੋੜਾ ਸੀ, ਨਾ ਹਾਥੀ, ਨਾ ਕੁਝ ਹੋਰ। ਹੁਣ ਦੋਨਾਂ ਨੇ ਉੱਥੇ ਪਹੁੰਚਣਾ ਸੀ, ਸੋ ਦੋਨੋਂ ਪੈਦਲ ਹੀ ਦੂਜੇ ਰਾਜ ਨੂੰ ਚੱਲ ਪੈਂਦੇ ਹਨ। ਪੈਦਲ ਯਾਤਰਾ ਕਰਦੇ ਸਮੇਂ ਉਹਨਾਂ ਨੂੰ ਇੱਕ ਬੜੇ ਸੰਘਣੇ ਜੰਗਲ ਵਿੱਚੋਂ ਲੰਘਣਾ ਪਿਆ। ਜੰਗਲ 'ਚ ਕੁਝ ਚੋਰ ਰਹਿੰਦੇ ਸਨ। ਚੋਰਾਂ ਦੇ ਜੋ ਲੁੱਟਣ ਦਾ ਤਰੀਕਾ ਸੀ, ਉਹ ਕੁਝ ਇਸ ਤਰ੍ਹਾਂ ਦਾ ਸੀ ਕਿ ਜੇਕਰ ਰਾਹ ਚੱਲਦੇ ਦੋ ਵਿਅਕਤੀ ਮਿਲ ਜਾਂਦੇ ਤਾਂ ਉਹਨਾਂ ਵਿੱਚੋਂ ਇੱਕ ਨੂੰ ਫੜ ਲੈਂਦੇ ਸੀ ਤੇ ਦੂਜੇ ਨੂੰ ਧਨ ਲੈਣ ਲਈ ਭੇਜ ਦਿੰਦੇ ਸੀ। ਜਦ ਉਹ ਵਿਅਕਤੀ ਉਹਨਾਂ ਦੁਆਰਾ ਮੰਗਿਆ ਗਿਆ ਧਨ ਲਿਆ ਕੇ ਦੇ ਦਿੰਦਾ ਤਾਂ ਉਹ ਉਸਨੂੰ ਛੱਡ ਦਿੰਦੇ ਸੀ। ਦੋਸਤੋ, ਉਸ ਦਿਨ ਉਹ ਦੋਨੋਂ ਗੁਰੂ ਚੇਲਾ ਜੰਗਲ ਦੇ ਰਸਤੇ ਜਾ ਰਹੇ ਸੀ। ਚੋਰਾਂ ਨੇ ਜਦ ਦੋ ਰਾਹਗੀਰਾਂ ਨੂੰ ਜਾਂਦੇ ਹੋਏ ਦੇਖਿਆ ਤਾਂ ਉਹਨਾਂ ਨੇ ਉਹਨਾਂ ਨੂੰ ਫੜ ਲਿਆ। ਚੋਰ ਕਹਿਣ ਲੱਗੇ, ਦੱਸੋ ਤੁਹਾਡੇ ਕੋਲ ਕੀ ਹੈ? ਬ੍ਰਾਹਮਣ ਕਹਿਣ ਲੱਗਿਆ ਕਿ ਸਾਡੇ ਕੋਲ ਕੁਝ ਨਹੀਂ ਹੈ, ਅਸੀਂ ਤਾਂ ਸਿਰਫ ਇੱਕ ਬ੍ਰਾਹਮਣ ਹਾਂ, ਭਿੱਖਿਆ ਮੰਗ ਕੇ ਹੀ ਗੁਜ਼ਾਰਾ ਕਰਦੇ ਹਾਂ। ਚੋਰ ਕਹਿਣ ਲੱਗਿਆ, ਅਸੀਂ ਤੁਹਾਨੂੰ ਜਾਨ ਤੋਂ ਮਾਰ ਦੇਵਾਂਗੇ, ਇਸ ਲਈ ਤੁਹਾਡੇ ਕੋਲ ਜੋ ਧਨ ਹੈ ਉਹ ਸਾਨੂੰ ਦੇ ਦਿਓ। ਚੋਰਾਂ ਦੀ ਗੱਲ ਸੁਣ ਕੇ ਦੋਨੋਂ ਗੁਰੂ ਚੇਲਾ ਬੜੇ ਡਰ ਜਾਂਦੇ ਹਨ। ਚੋਰ ਬੋਲੇ, ਜੇਕਰ ਤੁਸੀਂ ਆਪਣੀ ਜਾਨ ਬਚਾਉਣਾ ਚਾਹੁੰਦੇ ਹੋ ਤਾਂ ਹੇ ਬ੍ਰਾਹਮਣ, ਆਪਣੇ ਚੇਲੇ ਨੂੰ ਕਹੋ ਕਿ ਸਾਨੂੰ ਸੌ ਸੋਨੇ ਦੀਆਂ ਮੋਹਰਾਂ ਲਿਆ ਕੇ ਦੇਵੇ, ਤਾਂ ਹੀ ਅਸੀਂ ਤੁਹਾਨੂੰ ਛੱਡਾਂਗੇ। ਬ੍ਰਾਹਮਣ ਕਹਿਣ ਲੱਗਿਆ, ਠੀਕ ਹੈ, ਤੁਸੀਂ ਕਹਿ ਰਹੇ ਹੋ ਤਾਂ ਮੈਂ ਆਪਣੇ ਚੇਲੇ ਨੂੰ ਸੋਨੇ ਦੀਆਂ ਮੋਹਰਾਂ ਲੈਣ ਲਈ ਭੇਜ ਦਿੰਦਾ ਹਾਂ।
ਦੋਸਤੋ, ਚੇਲਾ ਜੋ ਸੀ ਉਹ ਬੜਾ ਹੀ ਵਿਦਵਾਨ ਸੀ। ਜਦ ਚੋਰਾਂ ਨੇ ਗੁਰੂ ਨੂੰ ਫੜ ਲਿਆ ਤਾਂ ਚੇਲੇ ਨੂੰ ਸੋਨੇ ਦੀਆਂ ਮੋਹਰਾਂ ਲਿਆਉਣ ਨੂੰ ਕਿਹਾ ਤਾਂ ਚੇਲਾ ਕਹਿਣ ਲੱਗਿਆ, ਗੁਰੂਦੇਵ, ਮੈਂ ਹੁਣੇ ਆਕਾਸ਼ ਵੱਲ ਦੇਖ ਕੇ ਪਤਾ ਲਗਾਇਆ ਹੈ ਕਿ ਅੱਜ ਰਾਤ ਨੂੰ ਇੱਕ ਵਿਸ਼ੇਸ਼ ਯੋਗ ਬਣ ਰਿਹਾ ਹੈ। ਉਸੇ ਨਕਸ਼ਤਰ ਤੇ ਗ੍ਰਹਿਾਂ ਦਾ ਯੋਗ ਬਣ ਰਿਹਾ ਹੈ ਜਿਸ ਯੋਗ ਨਾਲ ਤੁਸੀਂ ਧਨ ਵਰਸ਼ਾ ਕਰਦੇ ਹੋ। ਗੁਰੂ ਜੀ, ਧਿਆਨ ਰਹੇ ਕਿਤੇ ਤੁਸੀਂ ਚੋਰਾਂ ਤੋਂ ਡਰ ਕੇ ਤੇ ਇਹਨਾਂ ਦੁਆਰਾ ਦਿੱਤੇ ਦੁੱਖ ਨੂੰ ਮਿਟਾਉਣ ਲਈ ਉਸ ਮੰਤਰ ਦਾ ਜਾਪ ਨਾ ਕਰ ਬੈਠਣਾ ਜਿਸ ਨਾਲ ਧਨ ਵਰਸ਼ਾ ਹੁੰਦੀ ਹੈ। ਜੇਕਰ ਤੁਸੀਂ ਉਸ ਮੰਤਰ ਦਾ ਜਾਪ ਕੀਤਾ ਤਾਂ ਗੁਰੂਦੇਵ, ਕੋਈ ਬਹੁਤ ਵੱਡਾ ਸੰਕਟ ਤੁਹਾਡੇ ਉੱਪਰ ਆ ਸਕਦਾ ਹੈ। ਇਹ ਸੁਣ ਗੁਰੂ ਕਹਿਣ ਲੱਗਿਆ, ਨਹੀਂ ਪੁੱਤ, ਮੈਂ ਉਸ ਮੰਤਰ ਦਾ ਉਪਯੋਗ ਨਹੀਂ ਕਰਾਂਗਾ। ਚੇਲੇ ਨੇ ਫਿਰ ਵੀ ਕਈ ਵਾਰ ਆਪਣੇ ਗੁਰੂ ਨੂੰ ਕਿਹਾ ਕਿ ਗੁਰੂਦੇਵ, ਧਿਆਨ ਰੱਖਣਾ ਕਿਤੇ ਮੇਰੇ ਜਾਣ ਤੋਂ ਬਾਅਦ ਤੁਸੀਂ ਕਿਸੇ ਦੁੱਖ ਨੂੰ ਨਾ ਸਹਿ ਕੇ ਜੇਕਰ ਆਪਣੇ ਮੰਤਰ ਦਾ ਜਾਪ ਕਰ ਲਿਆ ਤਾਂ ਮੁਸੀਬਤ ਤੋਂ ਤੁਹਾਨੂੰ ਕੋਈ ਵੀ ਬਚਾ ਨਹੀਂ ਸਕੇਗਾ। ਮੈਂ ਕੁਝ ਹੀ ਦੇਰ 'ਚ ਸੌ ਸੋਨੇ ਦੀਆਂ ਮੋਹਰਾਂ ਲਿਆ ਕੇ ਤੁਹਾਨੂੰ ਮੁਕਤ ਕਰਾ ਲਵਾਂਗਾ। ਦੋਸਤੋ, ਇੰਨਾ ਕਹਿ ਕੇ ਉਹ ਚੇਲਾ ਕਾਸ਼ੀ ਨਗਰ ਵਾਪਸ ਚਲਾ ਜਾਂਦਾ ਹੈ ਤੇ ਬ੍ਰਾਹਮਣ ਉਹਨਾਂ ਚੋਰਾਂ ਦੇ ਚੁੰਗਲ ਵਿੱਚ ਫਸ ਜਾਂਦਾ ਹੈ। ਲੂੰਬੜ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਉਧਰ ਚੋਰਾਂ ਦੇ ਚੁੰਗਲ ਵਿੱਚ ਉਹ ਬ੍ਰਾਹਮਣ ਫਸਿਆ ਹੋਇਆ ਸੀ। ਬ੍ਰਾਹਮਣ ਦੇ ਹੱਥ ਪੈਰ ਚੋਰਾਂ ਨੇ ਬੰਨ੍ਹ ਰੱਖੇ ਸੀ। ਭੁੱਖਾ ਪਿਆਸਾ ਬ੍ਰਾਹਮਣ ਚੋਰਾਂ ਦੀ ਕੈਦ ਵਿੱਚ ਕਸ਼ਟ ਭੋਗ ਰਿਹਾ ਸੀ। ਕਹਿੰਦੇ ਹਨ ਬ੍ਰਾਹਮਣ ਵਿੱਚ ਕਸ਼ਟ ਭੋਗਣ ਦੀ ਇੰਨੀ ਸਹਿਣਸ਼ੀਲਤਾ ਨਹੀਂ ਹੁੰਦੀ। ਕਸ਼ਟ ਨੂੰ ਸਹਿਣ ਕਰਨਾ ਤਾਂ ਕਸ਼ਤਰੀਏ ਦਾ ਕੰਮ ਹੁੰਦਾ ਹੈ। ਬ੍ਰਾਹਮਣ ਮਨ ਵਿੱਚ ਸੋਚ ਰਿਹਾ ਸੀ ਕਿ ਮੈਂ ਸਾਰੀਆਂ ਵਿਦਿਆਵਾਂ ਦਾ ਗਿਆਤਾ ਹੋ ਕੇ ਵੀ ਥੋੜ੍ਹੇ ਜਿਹੇ ਪੈਸਿਆਂ ਲਈ ਕਸ਼ਟ ਪਾ ਰਿਹਾ ਹਾਂ। ਪਤਾ ਨਹੀਂ ਮੇਰਾ ਚੇਲਾ ਧਨ ਦੀ ਵਿਵਸਥਾ ਕਰਕੇ ਕਦ ਤੱਕ ਵਾਪਸ ਆਵੇਗਾ। ਜੇਕਰ ਉਹ ਨਾ ਆਇਆ ਤਾਂ ਮੈਂ ਇਹਨਾਂ ਚੋਰਾਂ ਦੀ ਕੈਦ ਵਿੱਚ ਪਤਾ ਨਹੀਂ ਕਦੋਂ ਤੱਕ ਪਿਆ ਰਹਾਂਗਾ। ਇਹੀ ਸਭ ਗੱਲਾਂ ਸੋਚਦੇ ਸੋਚਦੇ ਬ੍ਰਾਹਮਣ ਦਾ ਧਿਆਨ ਆਕਾਸ਼ ਵੱਲ ਚਲਾ ਜਾਂਦਾ ਹੈ। ਜਦ ਉਸਨੇ ਆਕਾਸ਼ ਵੱਲ ਦੇਖਿਆ ਤਾਂ ਉਸਨੂੰ ਪਤਾ ਲੱਗਿਆ ਕਿ ਅੱਜ ਤਾਂ ਗ੍ਰਹਿ ਨਕਸ਼ਤਰਾਂ ਦਾ ਇਹੋ ਜਿਹਾ ਯੋਗ ਬਣ ਰਿਹਾ ਹੈ ਜਿਸ ਨਾਲ ਧਨ ਵਰਖਾ ਹੋ ਸਕਦੀ ਹੈ। ਕਿਉਂ ਨਾ ਮੈਂ ਕੁਝ ਧਨ ਵਰਖਾ ਕਰਕੇ ਇਹਨਾਂ ਚੋਰਾਂ ਤੋਂ ਪਿੱਛਾ ਛੁਡਾ ਲਵਾਂ। ਇਹ ਸੋਚ ਕੇ ਬ੍ਰਾਹਮਣ ਚੋਰਾਂ ਨੂੰ ਬੋਲਿਆ, ਹੇ ਚੋਰੋ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਮੈਨੂੰ ਕਿਉਂ ਫੜ ਰੱਖਿਆ ਹੈ? ਚੋਰ ਬੋਲੇ ਕਿ ਤੈਨੂੰ ਤਾਂ ਹੀ ਛੱਡਾਂਗੇ ਜਦ ਤੇਰਾ ਚੇਲਾ ਸੌ ਸੋਨੇ ਦੀਆਂ ਮੋਹਰਾਂ ਲੈ ਕੇ ਆਵੇਗਾ। ਦੋਸਤੋ, ਇਹ ਗੱਲ ਸੁਣ ਕੇ ਬ੍ਰਾਹਮਣ ਕਹਿਣ ਲੱਗਿਆ ਕਿ ਜੇਕਰ ਮੈਂ ਤੁਹਾਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ ਦੇਵਾਂ ਤਾਂ ਕਿਹੋ ਜਿਹਾ ਰਹੇਗਾ, ਤਾਂ ਕਿ ਤੁਸੀਂ ਮੈਨੂੰ ਮੇਰੇ ਚੇਲੇ ਦੇ ਆਉਣ ਤੋਂ ਪਹਿਲਾਂ ਛੱਡ ਸਕਦੇ ਹੋ? ਚੋਰ ਕਹਿਣ ਲੱਗੇ ਕਿ ਇੰਨੀਆਂ ਸਾਰੀਆਂ ਮੋਹਰਾਂ ਦਿਓਗੇ ਤਾਂ ਫਿਰ ਤੁਹਾਡੀ ਬੜੀ ਕਿਰਪਾ ਹੋਵੇਗੀ, ਅਸੀਂ ਤੁਹਾਨੂੰ ਉਸੇ ਸਮੇਂ ਛੱਡ ਦੇਵਾਂਗੇ। ਬ੍ਰਾਹਮਣ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਮੈਨੂੰ ਇਸ਼ਨਾਨ ਕਰਵਾਓ ਤੇ ਚੰਦਨ ਸੁਗੰਧੀ ਧੂਪ ਲਿਆ ਕੇ ਦਿਓ, ਦੀਵਾ ਜਗਾਓ ਤੇ ਮੇਰੇ ਬੈਠਣ ਲਈ ਇੱਕ ਆਸਣ ਦੀ ਵਿਵਸਥਾ ਕਰੋ। ਦੋਸਤੋ, ਚੋਰਾਂ ਨੇ ਉਸ ਬ੍ਰਾਹਮਣ ਦੀ ਗੱਲ ਸੁਣੀ ਤਾਂ ਇਸ ਤਰ੍ਹਾਂ ਹੀ ਕੀਤਾ।
ਸਾਰੀਆਂ ਚੀਜ਼ਾਂ ਦਾ ਬੰਦੋਬਸਤ ਕਰ ਦਿੱਤਾ। ਚੋਰਾਂ ਨੇ ਬ੍ਰਾਹਮਣ ਨੂੰ ਖੋਲ੍ਹ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਇਸ਼ਨਾਨ ਕਰਵਾਇਆ ਗਿਆ ਤੇ ਸਾਰੀਆਂ ਚੀਜ਼ਾਂ ਲਿਆ ਕੇ ਬ੍ਰਾਹਮਣ ਨੂੰ ਦੇ ਦਿੱਤੀਆਂ। ਉਸ ਤੋਂ ਬਾਅਦ ਬ੍ਰਾਹਮਣ ਇੱਕ ਆਸਣ ਤੇ ਬੈਠ ਜਾਂਦਾ ਹੈ। ਬ੍ਰਾਹਮਣ ਨੇ ਇੱਕ ਹਵਨ ਕੁੰਡ ਤਿਆਰ ਕੀਤਾ ਤੇ ਹਵਨ ਕਰਨ ਲੱਗਿਆ। ਬ੍ਰਾਹਮਣ ਨੇ ਜਿਵੇਂ ਹੀ ਧਨ ਵਰਖਾ ਵਾਲੇ ਮੰਤਰ ਦਾ ਜਾਪ ਸ਼ੁਰੂ ਕੀਤਾ ਤਾਂ ਉਵੇਂ ਹੀ ਆਕਾਸ਼ ਵਿੱਚੋਂ ਸੋਨੇ ਦੀਆਂ ਮੋਹਰਾਂ ਦੀਆਂ ਵਰਖਾ ਹੋਣ ਲੱਗੀ। ਧਨ ਦੀ ਵਰਸ਼ਾ ਉਸ ਸਥਾਨ ਤੇ ਹੋ ਰਹੀ ਸੀ ਜਿੱਥੇ ਬ੍ਰਾਹਮਣ ਜਾਪ ਕਰ ਰਿਹਾ ਸੀ। ਥੋੜ੍ਹੀ ਹੀ ਦੇਰ 'ਚ ਉਸਦੇ ਚਾਰੇ ਪਾਸੇ ਪੈਸਿਆਂ ਦਾ ਢੇਰ ਲੱਗ ਗਿਆ। ਦੋਸਤੋ, ਜਦ ਉਸ ਨਕਸ਼ਤਰ ਦਾ ਯੋਗ ਦਾ ਸਮਾਂ ਨਿਕਲ ਜਾਂਦਾ ਹੈ ਤਾਂ ਧਨ ਵਰਖਾ ਹੋਣੀ ਬੰਦ ਹੋ ਜਾਂਦੀ ਹੈ। ਚੋਰਾਂ ਨੇ ਝੱਟ ਦੇਣੇ ਬ੍ਰਾਹਮਣ ਦੇ ਪੈਰ ਫੜ ਲਏ ਤੇ ਬੋਲੇ, ਮਹਾਰਾਜ, ਤੁਸੀਂ ਸਾਨੂੰ ਮਾਲਾਮਾਲ ਕਰ ਦਿੱਤਾ, ਹੁਣ ਅਸੀਂ ਤੁਹਾਨੂੰ ਇਸੇ ਸਮੇਂ ਮੁਕਤ ਕਰ ਦੇਵਾਂਗੇ। ਦੋਸਤੋ, ਇੱਕ ਗੱਲ ਯਾਦ ਰੱਖਣਾ, ਜੋ ਆਪਣੀ ਕਿਸੇ ਤਾਕਤ ਦਾ, ਸਿੱਧੀ ਦਾ, ਵਿਦਿਆ ਦਾ ਆਪਣੇ ਨਿੱਜੀ ਸਵਾਰਥ ਲਈ ਉਪਯੋਗ ਕਰਦਾ ਹੈ, ਉਸ ਦੀ ਵਿਦਿਆ ਵੀ ਖਤਮ ਹੋ ਜਾਂਦੀ ਹੈ ਤੇ ਉਸ ਦਾ ਮਾੜਾ ਨਤੀਜਾ ਉਸ ਨੂੰ ਭੋਗਣਾ ਪੈਂਦਾ ਹੈ। ਇੱਧਰ ਚੋਰਾਂ ਨੇ ਬ੍ਰਾਹਮਣ ਨੂੰ ਤਾਂ ਮੁਕਤ ਕਰ ਦਿੱਤਾ ਤੇ ਉਸ ਧਨ ਨੂੰ ਸਮੇਟ ਕੇ ਉਸ ਗਠੜੀ ਵਿੱਚ ਬੰਨ੍ਹ ਕੇ ਲੈ ਕੇ ਚੱਲਣ ਲੱਗੇ। ਚੋਰ ਤਾਂ ਬੜੇ ਖੁਸ਼ ਮੁਦਰਾ ਵਿੱਚ ਚੱਲੇ ਜਾ ਰਹੇ ਸੀ। ਇੱਧਰ ਬ੍ਰਾਹਮਣ ਵੀ ਪਿੱਛੇ ਪਿੱਛੇ ਚੱਲਦਾ ਜਾ ਰਿਹਾ ਸੀ। ਚੋਰਾਂ ਦੇ ਚੁੰਗਲ ਚੋਂ ਛੁੱਟਣ ਤੋਂ ਬਾਅਦ ਬ੍ਰਾਹਮਣ ਵੀ ਆਪਣੇ ਆਪ ਨੂੰ ਬੜਾ ਸੁਭਾਗਸ਼ਾਲੀ ਸਮਝ ਰਿਹਾ ਸੀ। ਦੋਸਤੋ, ਇਸ ਤਰ੍ਹਾਂ ਜਦ ਉਹ ਕੁਝ ਹੋਰ ਅੱਗੇ ਵਧੇ ਤਾਂ ਅੱਗੇ ਦੇ ਸੰਘਣੇ ਜੰਗਲ ਵਿੱਚ ਇੱਕ ਸੈਂਕੜੋ ਚੋਰਾਂ ਦਾ ਝੁੰਡ ਮਿਲਿਆ। ਉਹਨਾਂ ਨੇ ਦੇਖਿਆ ਕਿ ਉਹਨਾਂ ਚੋਰਾਂ ਦੇ ਸਿਰ ਤੇ ਗਠੜੀ ਰੱਖੀ ਹੋਈ ਹੈ। ਉਹਨਾਂ ਸਾਰੇ ਚੋਰਾਂ ਨੇ ਉਹਨਾਂ ਚੋਰਾਂ ਨੂੰ ਰੋਕ ਲਿਆ ਤੇ ਪੁੱਛਣ ਲੱਗੇ, ਤੁਸੀਂ ਇਹ ਧਨ ਕਿੱਥੋਂ ਲਿਆਏ ਹੋ? ਇਹ ਧਨ ਸਾਨੂੰ ਦੇ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦੇਵਾਂਗੇ। ਉਹਨਾਂ ਨੇ ਚਾਰੇ ਚੋਰਾਂ ਨੂੰ ਫੜ ਲਿਆ ਤੇ ਉਹਨਾਂ ਨੂੰ ਮਾਰਨ ਲੱਗੇ ਤਾਂ ਉਹ ਚੋਰ ਕਹਿਣ ਲੱਗੇ ਕਿ ਤੁਸੀਂ ਸਾਨੂੰ ਕਿਉਂ ਮਾਰ ਰਹੇ ਹੋ? ਉਹਨਾਂ ਚੋਰਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਇਸ ਧਨ ਲਈ ਮਾਰ ਰਹੇ ਹਾਂ, ਇਹ ਧਨ ਸਾਨੂੰ ਦੇ ਦਿਓ ਤਾਂ ਅਸੀਂ ਤੁਹਾਨੂੰ ਨਹੀਂ ਮਾਰਾਂਗੇ। ਇਹ ਗੱਲ ਸੁਣ ਕੇ ਚੋਰ ਕਹਿਣ ਲੱਗੇ, ਬਸ ਐਨੀ ਛੋਟੀ ਜਿਹੀ ਗੱਲ, ਦੇਖੋ ਇਹ ਧਨ ਸਾਨੂੰ ਕਿਸੇ ਤੋਂ ਨਹੀਂ ਮਿਲਿਆ, ਕਿਸੇ ਰਾਜਾ ਦੇ ਖਜ਼ਾਨੇ ਤੋਂ ਅਸੀਂ ਚੋਰੀ ਨਹੀਂ ਕੀਤਾ। ਸਾਡੇ ਪਿੱਛੇ ਪਿੱਛੇ ਇੱਕ ਬ੍ਰਾਹਮਣ ਆ ਰਿਹਾ ਹੈ। ਇਸ ਬ੍ਰਾਹਮਣ ਨੂੰ ਇੱਕ ਇਹੋ ਜਿਹੀ ਵਿਦਿਆ ਦਾ ਗਿਆਨ ਹੈ ਕਿ ਇਹ ਬ੍ਰਾਹਮਣ ਉਸ ਵਿਦਿਆ ਦਾ ਇਸਤੇਮਾਲ ਕਰਕੇ ਤੁਹਾਨੂੰ ਸਾਰਿਆਂ ਨੂੰ ਬੜਾ ਪੈਸੇ ਵਾਲਾ ਬਣਾ ਸਕਦਾ ਹੈ। ਅਸੀਂ ਇਸ ਬ੍ਰਾਹਮਣ ਨੂੰ ਫੜ ਲਿਆ ਸੀ ਤੇ ਇਸ ਨੇ ਮੁਕਤ ਹੋਣ ਲਈ ਉਸ ਮੰਤਰ ਦਾ ਉਚਾਰਨ ਕੀਤਾ ਜਿਸ ਨਾਲ ਆਕਾਸ਼ ਵਿੱਚੋਂ ਧਨ ਦੀ ਵਰਖਾ ਹੁੰਦੀ ਹੈ। ਦੋਸਤੋ, ਜਦ ਇਹ ਗੱਲ ਉਹਨਾਂ ਚੋਰਾਂ ਨੇ ਸੁਣੀ ਤਾਂ ਉਸ ਬ੍ਰਾਹਮਣ ਕੋਲ ਆਏ ਤੇ ਬ੍ਰਾਹਮਣ ਨੂੰ ਬੋਲੇ, ਹੇ ਬ੍ਰਾਹਮਣ, ਅਸੀਂ ਸੁਣਿਆ ਹੈ ਕਿ ਤੁਹਾਡੇ ਕੋਲ ਧਨ ਦੀ ਬਰਸਾਤ ਕਰਨ ਵਾਲੇ ਮੰਤਰ ਹਨ।
ਤੁਸੀਂ ਉਹਨਾਂ ਮੰਤਰਾਂ ਨਾਲ ਧਨ ਦੀ ਵਰਖਾ ਕਰਕੇ ਇਹਨਾਂ ਚੋਰਾਂ ਨੂੰ ਮਾਲਾਮਾਲ ਕਰ ਦਿੱਤਾ ਹੈ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਅਸੀਂ ਹਮੇਸ਼ਾ ਲਈ ਚੋਰੀ ਕਰਨਾ ਛੱਡ ਦੇਵਾਂਗੇ। ਇੱਕ ਵਾਰ ਧਨ ਵਰਖਾ ਕਰਕੇ ਸਾਨੂੰ ਮਾਲਾਮਾਲ ਕਰ ਦਿਓ। ਦੋਸਤੋ, ਚੋਰਾਂ ਦੀ ਗੱਲ ਸੁਣ ਕੇ ਬ੍ਰਾਹਮਣ ਬੜਾ ਦੁਖੀ ਹੁੰਦਾ ਹੈ। ਹੁਣ ਬ੍ਰਾਹਮਣ ਕਰ ਵੀ ਕੀ ਸਕਦਾ ਸੀ, ਕਿਉਂਕਿ ਉਹ ਇੱਕ ਵਿਸ਼ੇਸ਼ ਨਕਸ਼ਤਰ ਯੋਗ ਸੀ ਤੇ ਉਹ ਯੋਗ ਇੱਕ ਸਾਲ ਬਾਅਦ ਬਣਦਾ ਸੀ। ਹੁਣ ਤਾਂ ਬ੍ਰਾਹਮਣ ਆਕਾਸ਼ ਵੱਲ ਦੇਖਣ ਲੱਗਿਆ ਤੇ ਕਹਿਣ ਲੱਗਿਆ, ਹੇ ਭਰਾਵੋ, ਮੈਨੂੰ ਮਾਫ ਕਰਨਾ, ਜਿਸ ਯੋਗ ਨਾਲ ਧਨ ਦੀ ਵਰਖਾ ਹੁੰਦੀ ਹੈ ਉਹ ਯੋਗ ਨਿਕਲ ਚੁੱਕਿਆ ਹੈ। ਹੁਣ ਇੱਕ ਸਾਲ ਤੱਕ ਮੈਂ ਕੋਈ ਧਨ ਵਰਖਾ ਨਹੀਂ ਕਰ ਸਕਦਾ। ਤੁਸੀਂ ਇੱਕ ਸਾਲ ਇੰਤਜ਼ਾਰ ਕਰੋ ਤੇ ਇੱਕ ਸਾਲ ਬਾਅਦ ਮੈਂ ਤੁਹਾਨੂੰ ਫਿਰ ਪੈਸੇ ਵਾਲਾ ਬਣਾ ਦੇਵਾਂਗਾ। ਦੋਸਤੋ, ਖੁਦ ਦੀ ਵਿਦਿਆ ਹੁਣ ਉਸ ਗੁਰੂ ਨੂੰ ਨਸ਼ਟ ਕਰ ਰਹੀ ਸੀ। ਚੋਰਾਂ ਨੇ ਕਿਹਾ, ਦੁਸ਼ਟ ਬ੍ਰਾਹਮਣ, ਅਜੇ ਕੁਝ ਸਮਾਂ ਪਹਿਲਾਂ ਤੂੰ ਧਨ ਦੀ ਵਰਖਾ ਕੀਤੀ ਸੀ ਤੇ ਹੁਣ ਸਾਨੂੰ ਪਾਗਲ ਬਣਾ ਰਿਹਾ ਹੈ। ਚੋਰਾਂ ਨੇ ਤਲਵਾਰ ਕੱਢੀ ਤੇ ਉਸ ਬ੍ਰਾਹਮਣ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਬ੍ਰਾਹਮਣ ਦਾ ਕੱਟਿਆ ਹੋਇਆ ਸਿਰ ਦੂਰ ਜਾ ਡਿੱਗਿਆ। ਚੋਰਾਂ ਨੇ ਕਿਹਾ ਕਿ ਚਲੋ ਉਹਨਾਂ ਚੋਰਾਂ ਨੂੰ ਫੜਦੇ ਹਾਂ ਜੋ ਧਨ ਲੈ ਕੇ ਜਾ ਰਹੇ ਹਨ। ਦੋਸਤੋ, ਸਾਰੇ ਚੋਰ ਇਕੱਠੇ ਹੋ ਕੇ ਉਹਨਾਂ ਨੂੰ ਫੜਨ ਲਈ ਭੱਜਦੇ ਹਨ। ਕੁਝ ਦੂਰ ਜਾ ਕੇ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਵਿੱਚ ਮਾਰ-ਕੱਟ ਹੋਣ ਲੱਗੀ। ਸਾਰੇ ਚੋਰਾਂ ਵਿੱਚ ਘਮਾਸਾਨ ਯੁੱਧ ਹੋਣ ਲੱਗਿਆ, ਤਲਵਾਰਾਂ ਚੱਲਣ ਲੱਗੀਆਂ। ਕੁਝ ਹੀ ਪਲਾਂ ਵਿੱਚ ਸਾਰੇ ਚੋਰ ਮਾਰੇ ਗਏ, ਸਿਰਫ ਦੋ ਚੋਰ ਰਹਿ ਗਏ ਸੀ। ਉਹਨਾਂ ਦੋਵਾਂ ਚੋਰਾਂ ਨੇ ਆਪਸ ਵਿੱਚ ਵਿਚਾਰ ਕੀਤਾ ਕਿ ਐਨੇ ਸਾਰੇ ਚੋਰ ਤਾਂ ਮਾਰੇ ਗਏ ਹੁਣ, ਹੁਣ ਅਸੀਂ ਹੀ ਬਚੇ ਹਾਂ, ਕਿਉਂ ਨਾ ਇਸ ਤਰ੍ਹਾਂ ਕਰੀਏ ਕਿ ਇਸ ਧਨ ਨੂੰ ਚੁੱਕੀਏ ਤੇ ਇਸ ਨੂੰ ਲੈ ਕੇ ਅੱਗੇ ਵਧੀਏ। ਦੋਨੋਂ ਬੜੇ ਖੁਸ਼ ਹੁੰਦੇ ਹੋਏ ਉਸ ਧਨ ਨੂੰ ਲੈ ਕੇ ਚੱਲਣ ਲੱਗਦੇ ਹਨ। ਦੋਸਤੋ, ਅਨੀਤੀ ਤੇ ਅਨਿਆਏ ਨਾਲ ਕਮਾਇਆ ਹੋਇਆ ਧਨ ਉਸ ਪਾਣੀ ਪ੍ਰਾਣੀ ਦਾ ਨਾਸ਼ ਕਰ ਦਿੰਦਾ ਹੈ, ਉਸ ਦੇ ਪੁੰਨਾਂ ਨੂੰ ਨਸ਼ਟ ਕਰ ਦਿੰਦਾ ਹੈ। ਜੋ ਲੋਭ ਅਨੀਤੀ ਦੇ ਮਾਰਗ ਨਾਲ ਧਨ ਕਮਾਉਂਦੇ ਹਨ, ਉਹ ਬਹੁਤ ਜਲਦੀ ਤਰੱਕੀ ਕਰਦੇ ਹਨ। ਇਸ ਦੀ ਵਜ੍ਹਾ ਹੈ ਕਿ ਉਹਨਾਂ ਦੇ ਜੋ ਪੁਰਾਣੇ ਪੁੰਨ ਹੁੰਦੇ ਹਨ, ਉਹ ਜਲਦੀ ਜਲਦੀ ਆ ਜਾਂਦੇ ਹਨ। ਇੱਕ ਪੁੰਨ ਖਤਮ ਹੁੰਦਾ ਹੈ ਤਾਂ ਦੂਜਾ ਆ ਕੇ ਖੜ੍ਹਾ ਹੋ ਜਾਂਦਾ ਹੈ, ਕਿਉਂਕਿ ਉਹ ਪੁੰਨ ਨਸ਼ਟ ਹੋਣਾ ਚਾਹੁੰਦੇ ਹਨ ਤੇ ਜਲਦੀ ਜਲਦੀ ਨਸ਼ਟ ਹੋ ਜਾਂਦੇ ਹਨ ਤਾਂ ਜੋ ਉਹਨਾਂ ਦਾ ਸਰਵ ਨਾਸ਼ ਕਰ ਸਕਣ। ਉਹ ਦੋਨੋਂ ਬਚੇ ਹੋਏ ਚੋਰ ਉਸ ਧਨ ਦੀ ਗਠੜੀ ਲੈ ਕੇ ਅੱਗੇ ਵਧ ਜਾਂਦੇ ਹਨ ਤੇ ਜੰਗਲ 'ਚ ਜਾ ਕੇ ਕਿਸੇ ਝੌਂਪੜੀ 'ਚ ਜਾ ਕੇ ਲੁਕ ਗਏ। ਉਹ ਦੋਨੋਂ ਚੋਰ ਇੱਕ ਦੂਜੇ ਨੂੰ ਕਹਿਣ ਲੱਗੇ, ਭਰਾਵਾ, ਬਹੁਤ ਤੇਜ਼ ਭੁੱਖ ਲੱਗੀ ਹੈ, ਤੂੰ ਇਸ ਧਨ ਦੇ ਕੋਲ ਰਹਿ ਤੇ ਮੈਂ ਤਦ ਤੱਕ ਕਿਸੇ ਪਿੰਡ ਵਿੱਚ ਜਾ ਕੇ ਭੋਜਨ ਲੈ ਕੇ ਆਉਂਦਾ ਹਾਂ।
ਇੱਕ ਚੋਰ ਬੋਲਿਆ, ਠੀਕ ਹੈ, ਤੂੰ ਚਲਾ ਜਾ ਤੇ ਮੈਂ ਇਸ ਧਨ ਦੀ ਸੁਰੱਖਿਆ ਕਰ ਰਿਹਾ ਹਾਂ। ਦੋਸਤੋ, ਉਹਨਾਂ ਵਿੱਚੋਂ ਇੱਕ ਚੋਰ ਸ਼ਹਿਰ ਵਿੱਚ ਭੋਜਨ ਲੈਣ ਲਈ ਚਲਾ ਗਿਆ ਤੇ ਦੂਜਾ ਉਸ ਧਨ ਦੀ ਰੱਖਿਆ ਕਰ ਰਿਹਾ ਸੀ। ਉਹਨਾਂ ਨੇ ਇਹ ਧਨ ਅਨੀਤੀ ਨਾਲ ਕਮਾਇਆ ਸੀ, ਇਸ ਲਈ ਇਹ ਸਾਰਾ ਧਨ ਨਾਸ਼ ਕਰਨ ਵਾਲਾ ਸੀ। ਦੋਸਤੋ, ਜੋ ਚੋਰ ਉਸ ਧਨ ਦੀ ਰੱਖਿਆ ਕਰ ਰਿਹਾ ਸੀ, ਉਸ ਦੇ ਦਿਮਾਗ ਵਿੱਚ ਵਿਚਾਰ ਆਉਣ ਲੱਗਿਆ ਤੇ ਸੋਚਣ ਲੱਗਿਆ ਕਿ ਜਦ ਦੂਜਾ ਚੋਰ ਆਵੇਗਾ ਤਾਂ ਮੈਂ ਉਸ ਦਾ ਸਿਰ ਤਲਵਾਰ ਨਾਲ ਕੱਟ ਦੇਵਾਂਗਾ ਤੇ ਸਾਰਾ ਧਨ ਮੇਰਾ ਹੋ ਜਾਵੇਗਾ। ਦੋਸਤੋ, ਉਸੇ ਸਮੇਂ ਉਧਰ ਜੋ ਦੂਜਾ ਚੋਰ ਭੋਜਨ ਲੈਣ ਗਿਆ ਸੀ, ਉਸ ਦੇ ਮਨ ਵਿੱਚ ਵੀ ਵਿਚਾਰ ਆਇਆ ਕਿ ਜੇਕਰ ਮੈਂ ਇਸ ਭੋਜਨ ਵਿੱਚ ਜ਼ਹਿਰ ਮਿਲਾ ਦੇਵਾਂ ਤਾਂ ਉਹ ਭੋਜਨ ਖਾ ਕੇ ਮਰ ਜਾਵੇਗਾ ਤੇ ਉਹ ਸਾਰਾ ਧਨ ਮੈਨੂੰ ਮਿਲ ਜਾਵੇਗਾ। ਦੋਸਤੋ, ਇਹ ਸੋਚ ਕੇ ਉਸਨੇ ਭੋਜਨ ਵਿੱਚ ਜ਼ਹਿਰ ਮਿਲਾ ਦਿੱਤਾ। ਜ਼ਹਿਰ ਮਿਲਿਆ ਹੋਇਆ ਭੋਜਨ ਲੈ ਕੇ ਉਹ ਉਸੇ ਜਗ੍ਹਾ ਤੇ ਜਾ ਰਿਹਾ ਸੀ ਜਿੱਥੇ ਉਹ ਚੋਰ ਉਸ ਧਨ ਦੀ ਸੁਰੱਖਿਆ ਕਰ ਰਿਹਾ ਸੀ ਤੇ ਜਿਵੇਂ ਹੀ ਉਹ ਉੱਥੇ ਆਇਆ ਤਾਂ ਦੂਜਾ ਚੋਰ ਪਹਿਲਾਂ ਤੋਂ ਹੀ ਵਿਚਾਰ ਕਰਕੇ ਤਿਆਰ ਬੈਠਾ ਸੀ ਤੇ ਜਿਵੇਂ ਹੀ ਉਹ ਆਇਆ, ਉਸਨੇ ਤਲਵਾਰ ਨਾਲ ਉਸਦਾ ਸਿਰ ਧੜ ਨਾਲ ਅਲੱਗ ਕਰ ਦਿੱਤਾ। ਹੁਣ ਤਾਂ ਸਿਰਫ ਇੱਕ ਹੀ ਚੋਰ ਰਹਿ ਗਿਆ ਸੀ। ਉਸਨੇ ਉਸਦੀ ਲਾਸ਼ ਨੂੰ ਖਿੱਚ ਕੇ ਉਸਨੇ ਦੂਰ ਸੁੱਟ ਦਿੱਤਾ ਤੇ ਹੁਣ ਉਹ ਇਕੱਲਾ ਸੀ ਤੇ ਸੋਚਣ ਲੱਗਿਆ ਕਿ ਇਸ ਧਨ ਨਾਲ ਮੇਰੀਆਂ ਵੀ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਹਨ। ਧਨ ਲੈ ਕੇ ਮੈਂ ਅੱਗੇ ਨੂੰ ਚੱਲਦਾ ਹਾਂ, ਉਸ ਤੋਂ ਪਹਿਲਾਂ ਮੈਂ ਭੋਜਨ ਕਰ ਲੈਂਦਾ ਹਾਂ। ਦੋਸਤੋ, ਜਿਵੇਂ ਹੀ ਉਸਨੇ ਭੋਜਨ ਨੂੰ ਗ੍ਰਹਿਣ ਕੀਤਾ ਤਾਂ ਭੋਜਨ ਵਿੱਚ ਮਿਲਿਆ ਹੋਇਆ ਜ਼ਹਿਰ ਇੰਨਾ ਤੇਜ਼ ਸੀ ਕਿ ਖਾਂਦੇ ਹੀ ਉਸਦੇ ਪ੍ਰਾਣ ਨਿਕਲ ਗਏ। ਲੂੰਬੜ ਬੋਲਿਆ, ਉਸ ਧਨ ਨੇ ਕਿੰਨੇ ਲੋਕਾਂ ਦਾ ਵਿਨਾਸ਼ ਕਰ ਦਿੱਤਾ, ਕਿੰਨੇ ਵਿਅਕਤੀ ਉਸਦੇ ਨਾਲ ਮਾਰੇ ਗਏ। ਉਸ ਬ੍ਰਾਹਮਣ ਦੀ ਉਸ ਵਿਦਿਆ ਦਾ ਦੁਰਉਪਯੋਗ ਉਸਨੂੰ ਭਾਰੀ ਪੈ ਗਿਆ। ਕਹਿੰਦੇ ਹਨ, ਅਨੈਤਿਕ ਤਰੀਕੇ ਨਾਲ ਕਮਾਇਆ ਗਿਆ ਧਨ ਤੇ ਅਯੋਗ ਵਿਅਕਤੀ ਦੇ ਹੱਥ ਆਈ ਹੋਈ ਵਿਦਿਆ ਉਸਨੂੰ ਹੀ ਨਸ਼ਟ ਕਰ ਦਿੰਦੀ ਹੈ। ਜੇਕਰ ਕੋਈ ਵਿਅਕਤੀ ਅਯੋਗ ਹੈ ਤੇ ਉਸਦੇ ਕੋਲ ਕੋਈ ਵਿਸ਼ੇਸ਼ ਤਰ੍ਹਾਂ ਦੀ ਵਿਦਿਆ ਆ ਜਾਵੇ ਤਾਂ ਜਿੱਥੇ ਉਹ ਵਿਅਕਤੀ ਖੁਦ ਹੀ ਨਸ਼ਟ ਹੋ ਜਾਂਦਾ ਹੈ, ਉੱਥੇ ਉਹ ਦੂਜਿਆਂ ਨੂੰ ਵੀ ਨਸ਼ਟ ਕਰ ਦਿੰਦਾ ਹੈ। ਦੋਸਤੋ, ਉਧਰ ਸੋਨੇ ਦੀਆਂ ਮੋਹਰਾਂ ਲੈ ਕੇ ਉਸ ਬ੍ਰਾਹਮਣ ਦਾ ਚੇਲਾ ਵਾਪਸ ਆਉਂਦਾ ਹੈ ਤੇ ਕੁਝ ਅੱਗੇ ਵਧਿਆ ਤਾਂ ਉਸਨੇ ਦੇਖਿਆ ਕਿ ਨਾ ਤਾਂ ਉੱਥੇ ਚੋਰ ਸੀ ਤੇ ਨਾ ਹੀ ਗੁਰੂ। ਸੋਚਣ ਲੱਗਿਆ ਕਿ ਮੈਂ ਗੁਰੂ ਜੀ ਨੂੰ ਮਨਾ ਕੀਤਾ ਸੀ ਕਿ ਇਸ ਵਿਦਿਆ ਦਾ ਇਸਤੇਮਾਲ ਨਾ ਕਰਨਾ, ਪਰ ਉਹ ਨਾ ਮੰਨੇ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਗੁਰੂ ਜੀ ਨੇ ਵਿਦਿਆ ਦਾ ਇਸਤੇਮਾਲ ਕਰ ਲਿਆ ਹੋਵੇਗਾ।
ਦੋਸਤੋ, ਜਦੋਂ ਉਹ ਅੱਗੇ ਵਧਦਾ ਹੈ ਤਾਂ ਦੇਖਦਾ ਹੈ ਕਿ ਉਸਦੇ ਗੁਰੂ ਦਾ ਕੱਟਿਆ ਹੋਇਆ ਸਿਰ ਧੜ ਤੋਂ ਅਲੱਗ ਪਿਆ ਹੈ। ਇਹ ਦੇਖ ਕੇ ਚੇਲਾ ਬਹੁਤ ਦੁਖੀ ਹੁੰਦਾ ਹੈ। ਹੁਣ ਤਾਂ ਉਸਨੇ ਕੁਝ ਲੱਕੜਾਂ ਨੂੰ ਇਕੱਠਾ ਕਰਕੇ ਗੁਰੂ ਜੀ ਦੀ ਅੰਤਿਮ ਕਿਰਿਆ ਕੀਤੀ ਤੇ ਉਸ ਤੋਂ ਬਾਅਦ ਉਹ ਫਿਰ ਉੱਥੋਂ ਅੱਗੇ ਵਧ ਜਾਂਦਾ ਹੈ। ਅੱਗੇ ਚੱਲ ਕੇ ਦੇਖਦਾ ਹੈ ਤਾਂ ਹਜ਼ਾਰਾਂ ਦੀ ਸੰਖਿਆ ਵਿੱਚ ਚੋਰ ਮਰੇ ਪਏ ਸੀ, ਤਲਵਾਰਾਂ ਟੁੱਟੀਆਂ ਪਈਆਂ ਸੀ ਤੇ ਉਸਨੇ ਆਪਣੇ ਗੁਰੂਦੇਵ ਨੂੰ ਯਾਦ ਕੀਤਾ ਤੇ ਕਿਹਾ, ਹੇ ਗੁਰੂਦੇਵ, ਤੁਸੀਂ ਕਿੰਨੇ ਪ੍ਰਾਣਾਂ ਨੂੰ ਨਸ਼ਟ ਕਰ ਦਿੱਤਾ, ਕਿੰਨੇ ਜੀਵਾਂ ਨੂੰ ਮਾਰ ਦਿੱਤਾ। ਇਸ ਅਪਰਾਧ ਦੇ ਵੀ ਤੁਸੀਂ ਜ਼ਿੰਮੇਦਾਰ ਹੋ। ਦੋਸਤੋ, ਇੰਨਾ ਕਹਿ ਕੇ ਉਹ ਚੇਲਾ ਅੱਗੇ ਲਈ ਚੱਲ ਪੈਂਦਾ ਹੈ। ਕੁਝ ਦੂਰ ਚੱਲ ਕੇ ਉਸਨੇ ਦੇਖਿਆ ਕਿ ਦੋ ਲੋਕ ਹੋਰ ਮਰੇ ਪਏ ਹਨ। ਇੱਕ ਦਾ ਸਿਰ ਕੱਟਿਆ ਹੋਇਆ ਹੈ, ਦੂਜਾ ਜ਼ਹਿਰ ਖਾ ਕੇ ਮਰਿਆ ਪਿਆ ਹੈ। ਧਨ ਦੀ ਗਠੜੀ ਵੀ ਉੱਥੇ ਰੱਖੀ ਹੋਈ ਸੀ। ਉਸ ਨੂੰ ਦੇਖ ਕੇ ਉਸ ਨੂੰ ਇਹ ਸਮਝਣ 'ਚ ਦੇਰ ਨਾ ਲੱਗੀ ਕਿ ਇਸ ਧਨ ਨੇ ਇਹਨਾਂ ਦੋਨਾਂ ਦੀ ਵੀ ਜਾਨ ਲੈ ਲਈ। ਉਹ ਚੇਲਾ ਬੜਾ ਹੀ ਵਿਦਵਾਨ ਸੀ। ਉਹ ਉਸ ਧਨ ਨੂੰ ਹੱਥ ਨਹੀਂ ਲਗਾਉਂਦਾ ਤੇ ਉੱਥੇ ਹੀ ਉਸ ਧਨ ਨੂੰ ਮਿੱਟੀ ਵਿੱਚ ਦੱਬ ਕੇ ਕਾਸ਼ੀ ਨਗਰ ਨੂੰ ਚਲਾ ਜਾਂਦਾ ਹੈ। ਦੋਸਤੋ, ਇੱਧਰ ਲੂੰਬੜ ਕਹਿੰਦਾ ਹੈ ਕਿ ਜੇਕਰ ਇੰਨਾ ਸਾਰਾ ਭੋਜਨ ਅਸੀਂ ਇਕੱਠਾ ਕਰਾਂਗੇ ਤਾਂ ਜੋ ਸਾਡੇ ਸਾਥੀ ਭੁੱਖੇ ਮਰ ਰਹੇ ਹਨ, ਉਹ ਜਦ ਇਸ ਭੋਜਨ ਨੂੰ ਦੇਖਣਗੇ ਤਾਂ ਇਸ ਭੋਜਨ ਨੂੰ ਪਾਉਣ ਲਈ ਉਹ ਕੁਝ ਵੀ ਕਰਨ ਨੂੰ ਤਿਆਰ ਹੋ ਜਾਣਗੇ। ਉਹ ਸਾਡੇ ਤੇ ਹਮਲਾ ਕਰ ਸਕਦੇ ਹਨ, ਸਾਨੂੰ ਦੋਨਾਂ ਨੂੰ ਮਾਰਨ ਦੀ ਯੋਜਨਾ ਬਣਾ ਸਕਦੇ ਹਨ। ਸੋਚਣਗੇ ਕਿ ਇਹ ਦੋਨੋਂ ਮਰਨਗੇ ਤਾਂ ਸਾਨੂੰ ਇਹ ਭੋਜਨ ਮਿਲ ਜਾਵੇਗਾ। ਜੇਕਰ ਆਪਣਾ ਵਿਨਾਸ਼ ਨਹੀਂ ਚਾਹੁੰਦੀ ਤਾਂ ਜਿੰਨਾ ਭੋਜਨ ਗ੍ਰਹਿਣ ਕਰਨਾ ਹੈ ਓਨਾ ਗ੍ਰਹਿਣ ਕਰ ਲੈ ਤੇ ਬਾਕੀ ਦਾ ਭੋਜਨ ਹੋਰਾਂ ਦੇ ਲਈ ਛੱਡ ਦੇ। ਇਸੇ ਵਿੱਚ ਹੀ ਸਮਝਦਾਰੀ ਹੈ। ਜ਼ਿਆਦਾ ਲਾਲਚ ਮਨੁੱਖ ਨੂੰ ਮੁਸ਼ਕਲ ਵਿੱਚ ਪਾ ਦਿੰਦਾ ਹੈ। ਵਿਦਿਆ ਨੂੰ ਸਹੀ ਸਮੇਂ ਤੇ ਇਸਤੇਮਾਲ ਨਾ ਕੀਤਾ ਜਾਵੇ ਤਾਂ ਉਹ ਵੀ ਸਾਨੂੰ ਨਸ਼ਟ ਕਰ ਦਿੰਦੀ ਹੈ। ਅਯੋਗ ਵਿਅਕਤੀ ਦੇ ਹੱਥ ਵਿੱਚ ਕੋਈ ਖਾਸ ਵਿਦਿਆ ਆ ਜਾਵੇ ਤਾਂ ਉਹ ਅਯੋਗ ਵਿਅਕਤੀ ਖੁਦ ਤਾਂ ਨਸ਼ਟ ਹੁੰਦਾ ਹੀ ਹੈ, ਪਰ ਦੂਜਿਆਂ ਨੂੰ ਵੀ ਨਸ਼ਟ ਕਰ ਦਿੰਦਾ ਹੈ। ਤੇ ਅਨੀਤੀ ਤੇ ਅਨਿਆਏ ਨਾਲ ਕਮਾਇਆ ਹੋਇਆ ਧਨ ਕਦੇ ਸੁੱਖ ਨਹੀਂ ਦਿੰਦਾ। ਕਹਿੰਦੇ ਹਨ, ਇਹਨਾਂ ਸਾਧਨਾਂ ਨਾਲ ਕਮਾਇਆ ਹੋਇਆ ਧਨ ਕਦੇ ਨਹੀਂ ਖਾਣਾ ਚਾਹੀਦਾ। ਕੁੜੀ ਨੂੰ ਵੇਚ ਕੇ ਕਮਾਇਆ ਗਿਆ ਧਨ, ਜੂਏ ਵਿੱਚ ਜਿੱਤਿਆ ਗਿਆ ਧਨ, ਚੋਰੀ ਕੀਤਾ ਗਿਆ ਧਨ, ਹਿੰਸਾ ਕਰਕੇ ਕਮਾਇਆ ਗਿਆ ਧਨ, ਧੋਖਾ ਦੇ ਕੇ ਕਮਾਇਆ ਗਿਆ ਧਨ, ਧਰਮ ਦੇ ਨਾਮ ਤੇ ਇਕੱਠਾ ਕੀਤਾ ਗਿਆ ਧਨ, ਜੋ ਵੀ ਇਸ ਧਨ ਨੂੰ ਖਾਂਦਾ ਹੈ ਉਸ ਦਾ ਵਿਨਾਸ਼ ਹੋ ਜਾਂਦਾ ਹੈ। ਦੋਸਤੋ, ਉਹ ਲੂੰਬੜ ਬੜਾ ਵਿਦਵਾਨ ਸੀ। ਉਸਨੇ ਆਪਣੇ ਸਾਰੇ ਸਾਥੀਆਂ ਨੂੰ ਬੁਲਾਇਆ ਤੇ ਉਸ ਅੰਜੀਰ ਦੇ ਦਰਖਤ ਦੇ ਹੇਠਾਂ ਜੋ ਪੱਕੇ ਹੋਏ ਫਲ ਪਏ ਸੀ, ਉਹਨਾਂ ਫਲਾਂ ਨੂੰ ਸਾਰੇ ਸਾਥੀਆਂ ਨੂੰ ਬੜੇ ਸਨਮਾਨ ਨਾਲ ਮਿਲ ਕੇ ਖਾਧਾ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੋਨਾਂ ਦਾ ਬੜਾ ਸਨਮਾਨ ਹੋਇਆ ਤੇ ਉਹਨਾਂ ਦੀ ਖੂਬ ਪ੍ਰਸ਼ੰਸਾ ਕੀਤੀ ਗਈ। ਕਹਿੰਦੇ ਹਨ, ਜੋ ਵੰਡ ਕੇ ਖਾਂਦਾ ਹੈ ਉਹ ਸਭ ਦਾ ਚਹੇਤਾ ਰਹਿੰਦਾ ਹੈ ਤੇ ਕਦੇ ਦੁਖੀ ਨਹੀਂ ਰਹਿੰਦਾ।
ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇਗੀ ਤੇ ਤੁਹਾਨੂੰ ਇਸ ਕਹਾਣੀ ਤੋਂ ਜੋ ਵੀ ਸਿੱਖਿਆ ਮਿਲੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਕਿ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।